ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਵੀਡੀਓ ਦੇ ਵਿੱਚ ਇੱਕ ਲਗਭਗ 125 ਸਾਲ ਪੁਰਾਣਾ ਦਰਵਾਜ਼ਾ ਦਿਖਾ ਰਹੇ ਹਾਂ। ਦੋਸਤੋ, ਦੇਖੋ ਕਿੰਨੀ ਖੂਬਸੂਰਤੀ ਹੈ ਇਸ ਦਰਵਾਜ਼ੇ ਦੀ, ਤੇ ਇਹ ਸਿਰਫ ਇੰਨੀ ਕੁ ਇਮਾਰਤ ਹੀ ਇਸ ਦਾ ਜਿਹੜਾ ਇੱਕ ਹਿੱਸਾ ਉਹ ਅੱਜ ਮੌਜੂਦ ਆ। ਤੁਸੀਂ ਦੋਨਾਂ ਸਾਈਡਾਂ ਤੇ ਦੇਖ ਸਕਦੇ ਹੋ ਜਿਹੜੇ ਨਾਲ ਕਮਰੇ ਨੇ, ਤੇ ਇਹ ਦਰਵਾਜ਼ਾ ਹੈ, ਤੁਹਾਨੂੰ ਅੰਦਰੋਂ ਵੀ ਦਿਖਾਉਣੇ ਆ। ਬੇਸ਼ੱਕ ਇਸ ਦੀ ਜਿਹੜੀ ਅੰਦਰੋਂ ਹਾਲਤ ਆ ਉਹ ਸਾਰੀ ਖਸਤਾ ਹੋ ਚੁੱਕੀ ਆ। ਇਹ ਤੁਸੀਂ ਅੰਦਰ ਦੇਖ ਰਹੇ ਹੋ ਇਸ ਦੀ ਛੱਤ ਤੇ ਇਸ ਦੇ ਜਿਹੜੇ ਪੁਰਾਣੇ ਗਾਡਰ ਆ ਜਾਂ ਬਾਲੇ ਪਾ ਕੇ ਇਸ ਦੀਆਂ ਜਿਹੜੀਆਂ ਛੱਤਾਂ ਬਣੀਆਂ ਹੋਈਆਂ ਸੀ। ਤੇ ਦੋਸਤੋ, ਆਪਦੇ ਸਮੇਂ ਦੇ ਵਿੱਚ ਇਸ ਦਰਵਾਜ਼ੇ ਦੀ ਇੱਕ ਵੱਖਰੀ ਖੂਬਸੂਰਤੀ ਹੋਵੇਗੀ, ਤੇ ਅੱਜ ਹੁਣ ਇੱਥੇ ਬੇਸ਼ੱਕ ਪਰਿਵਾਰ ਨਹੀਂ ਰਹਿੰਦਾ, ਪਰ ਫਿਰ ਵੀ ਇਹ ਪਿੰਡ ਬਿਸ਼ਨਪੁਰਾ ਦੀ ਸੱਥ ਦੇ ਵਿੱਚ ਖੜ੍ਹਾ ਹੋਇਆ ਇਹ ਦਰਵਾਜ਼ਾ ਪਿੰਡ ਬਿਸ਼ਨਪੁਰਾ ਦੀ ਸੁੰਦਰਤਾ ਨੂੰ ਹੋਰ ਚਾਰ ਚੰਦ ਲਗਾਉਂਦਾ ਹੈ। ਦੋਸਤੋ, ਇਹ ਪੁਰਾਣੀਆਂ ਚੰਦ ਕੋਈ ਨਿਸ਼ਾਨੀਆਂ ਬਚੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨਿਸ਼ਾਨੀਆਂ ਨੂੰ ਅਸੀਂ ਸਿਰਫ ਵੀਡੀਓ ਦੇ ਵਿੱਚ ਹੀ ਦੇਖਿਆ ਕਰਾਂਗੇ ਕਿ ਪਹਿਲਾਂ ਇੱਦਾਂ ਦੇ ਵੀ ਦਰਵਾਜ਼ੇ ਜਾਂ ਘਰ ਹੁੰਦੇ ਸੀ। ਕਿੰਨੀ ਖੂਬਸੂਰਤੀ ਦੇ ਨਾਲ ਦੋਸਤੋ ਇਹ ਦਰਵਾਜ਼ਾ ਬਣਿਆ ਹੋਇਆ। ਤੇ ਤੁਹਾਨੂੰ ਦੱਸ ਦਿਆਂ ਕਿ ਇਹ ਦਰਵਾਜ਼ਾ ਪਿੰਡ ਬਿਸ਼ਨਪੁਰਾ, ਨੇੜੇ ਸੀਤੋ ਗੁੰਨੋ, ਤਹਿਸੀਲ ਅਬੋਹਰ ਤੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਆ। ਤੇ ਦੋਸਤੋ, ਇਸ ਪਿੰਡ ਕੱਲ੍ਹ ਵੀਡੀਓ ਇੱਕ ਕਰਨ ਗਏ ਸੀ ਤੇ ਉੱਥੇ ਦਰਵਾਜ਼ਾ ਨਜ਼ਰ ਆਇਆ, ਤਾਂ ਸੋਚਿਆ ਤੁਹਾਡੇ ਨਾਲ ਵੀਡੀਓ ਦੇ ਰਾਹੀਂ ਇਸ ਨੂੰ ਸਾਂਝਾ ਕਰਾਂ। ਇਹ ਪੁਰਾਣੀ ਨਿਸ਼ਾਨੀ ਤੁਹਾਨੂੰ ਵਧੀਆ ਲੱਗੀ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਲਾਜ਼ਮੀ ਕਰਿਓ।
ਸਦਾ ਨਾ ਬਾਗੀਂ ਬੁਲਬੁਲ ਬੋ।